ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੀ ਸਿਆਸੀ ਸਮੀਖਿਆ ਵਿੱਚ ਮੈਂ ਕਾਸਿਫ ਫਾਰੂਕੀ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਅੱਜ ਅਸੀਂ ਕੈਨੇਡਾ ਦੀਆਂ ਚੋਣਾਂ ਜਿਹੜੀਆਂ ਕਿ 19 ਅਕਤੂਬਰ ਤੋਂ ਹੋਣ ਜਾ ਰਹੀਆਂ ਨੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਇਹਨਾਂ ਚੋਣਾਂ ਦੀ ਕੀ ਅਹਿਮੀਅਤ ਹੈ ਅਤੇ ਕੀ ਇਹ ਭਾਰਤੀਆਂ ਦੇ, ਪੰਜਾਬੀਆਂ ਦੇ ਅਤੇ ਸਿੱਖਾਂ ਦੇ ਕੈਨੇਡਾ ਵਿੱਚ ਵੱਧ ਰਹੇ ਵਜੂਦ ਦੀ ਮਿਸਾਲ ਹੈ, ਇਸ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ FMI ਦੀ ਨਿਊਜ਼ ਦੇ ਜਿਹੜੇ ਐਡੀਟਰ ਨੇ Kanwar Sandhu ਜੀ ਨਾਲ। ਸੋ ਇਹਨਾਂ ਮਸਲਿਆਂ ਤੇ ਅਸੀਂ ਸੰਧੂ ਸਾਹਿਬ ਨਾਲ ਵੀ ਚਰਚਾ ਕਰਾਂਗੇ, ਪਰ ਆਓ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ ਇਹ ਮਸਲੇ ਕੀ ਨੇ। 19 ਅਕਤੂਬਰ ਤੋਂ ਕੈਨੇਡਾ 'ਚ ਚੋਣਾਂ ਹੋਣ ਜਾ ਰਹੀਆਂ ਨੇ। ਇਹ ਚੋਣਾਂ ਕੈਨੇਡਾ ਵਸਦੇ ਪੰਜਾਬੀ ਭਾਈਚਾਰੇ ਲਈ ਕਾਫੀ ਅਹਿਮ ਨੇ ਅਤੇ ਇਹਨਾਂ ਚੋਣਾਂ 'ਚ ਪੰਜਾਬੀਆਂ ਦੀ ਭੂਮਿਕਾ ਵੀ ਕਾਫੀ ਦਿਲਚਸਪ ਰਹੇਗੀ। ਪੰਜਾਬੀਆਂ ਦੀ ਕੈਨੇਡਾ 'ਚ ਗਿਣਤੀ ਨੂੰ ਦੇਖਦੇ ਕਰੀਬ ਸਾਰੀਆਂ ਪਾਰਟੀਆਂ ਨੇ ਕਈ ਪੰਜਾਬੀ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਨੇ। ਪਿਛਲੇ 8 ਦੇ ਮੁਕਾਬਲੇ ਇਸ ਵਾਰ 15 ਪੰਜਾਬੀਆਂ ਦੇ ਸੰਸਦ 'ਚ ਪਹੁੰਚਣ ਦੀ ਉਮੀਦ ਹੈ। ਕੈਨੇਡਾ ਦੇ ਕਈ ਇਲਾਕੇ ਤਾਂ ਅਜਿਹੇ ਨੇ ਜਿੱਥੇ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਖਾਸ ਤੌਰ ਤੇ ਬਰੈਂਪਟਨ ਅਤੇ ਸਰੀ 'ਚ ਪੰਜਾਬੀਆਂ ਦੀ ਕਾਫੀ ਗਿਣਤੀ ਹੈ। ਕਰੀਬ 2 ਦਰਜਨ ਭਾਈਚਾਰੇ ਦੇ ਉਮੀਦਵਾਰ ਚੋਣ ਮੈਦਾਨ 'ਚ ਨੇ। ਪੰਜਾਬੀ ਦੀ ਕੈਨੇਡਾ 'ਚ ਤਾਕਤ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਆਪ ਪੰਜਾਬੀ ਵਸੋਂ ਵਾਲੇ ਇਲਾਕੇ 'ਚ ਚੋਣ ਪ੍ਰਚਾਰ ਕਰ ਰਹੇ ਨੇ। ਕਰੀਬ 40 ਤੋਂ ਵੱਧ ਪੰਜਾਬੀ ਮੂਲ ਦੇ ਉਮੀਦਵਾਰ ਇਸ ਵਾਰ ਕੈਨੇਡਾ 'ਚ ਚੋਣਾਂ 'ਚ ਕਿਸਮਤ ਅਜ਼ਮਾ ਰਹੇ ਨੇ। ਚੋਣਾਂ ਤੋਂ ਪਹਿਲਾਂ ਕੀਤੇ ਗਏ ਸਰਵੇਖਣਾਂ 'ਚ 12 ਪੰਜਾਬੀਆਂ ਨੂੰ ਸਫਲਤਾ ਮਿਲਦੀ ਦਿਖਾਈ ਦੇ ਰਹੀ ਹੈ। ਓਂਟਾਰੀਓ, ਬ੍ਰਿਟਿਸ਼ ਕੋਲੰਬੀਆ, ਅਲਬਰਟਾ ਸੂਬੇ ਦੇ 15 ਇਲਾਕਿਆਂ 'ਚੋਂ ਪੰਜਾਬੀ ਉਮੀਦਵਾਰਾਂ ਦੀ ਸਥਿਤੀ ਕਾਫੀ ਮਜ਼ਬੂਤ ਹੈ। ਬਲ ਗੋਂਸਲ, ਨਵਦੀਪ ਬੈਂਸ, ਹਰਕਵਲਜੀਤ ਸਿੰਘ ਕਾਹਲੋਂ, ਸੋਨੀਆ ਸਿੱਧੂ, ਪਰਮ ਗਿੱਲ, ਰੂਬੀ ਸਹੋਤਾ ਅਤੇ ਨਰਿੰਦਰ ਥਿੰਦ ਦੀ ਸਥਿਤੀ ਕਾਫੀ ਮਜ਼ਬੂਤ ਹੈ। ਇਸ ਤੋਂ ਇਲਾਵਾ ਬਰੈਂਪਟਨ ਤੋਂ ਗੋਰਾ ਸਿੱਖ ਮਾਰਟਿਨ ਸਿੰਘ ਦੀ ਵੀ ਸਥਿਤੀ ਚੰਗੀ ਬਣੀ ਹੋਈ ਹੈ। ਕੈਨੇਡਾ ਦੀਆਂ ਚੋਣਾਂ 'ਚ ਮੁੱਖ ਮੁਕਾਬਲਾ ਕੰਜ਼ਰਵੇਟਿਵ, ਲਿਬਰਲ ਅਤੇ NDP ਵਿਚਾਲੇ ਹੈ। ਬ੍ਰਿਟਿਸ਼ ਕੋਲੰਬੀਆ, ਬਰੈਂਪਟਨ ਅਤੇ ਕਈ ਹੋਰ ਇਲਾਕਿਆਂ 'ਚ ਮੁੱਖ ਮੁਕਾਬਲਾ ਪੰਜਾਬੀ ਉਮੀਦਵਾਰਾਂ ਵਿਚਾਲੇ ਹੀ ਹੈ। ਸੰਧੂ ਸਾਹਿਬ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਹੈ ਕਿ ਜਿਹੜੀਆਂ ਇਹ ਕੈਨੇਡਾ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਕੈਨੇਡਾ ਵਾਸਤੇ ਖਾਸ ਤੌਰ ਤੇ ਪੰਜਾਬੀਆਂ ਲਈ ਕੀ ਅਹਿਮੀਅਤ ਰੱਖਦੀਆਂ ਨੇ?
ਕਾਸਿਫ, ਇਹ ਚੋਣਾਂ ਦੋਵਾਂ ਮੁਲਕਾਂ ਵਾਸਤੇ ਯਾਨੀ ਕੈਨੇਡਾ ਤੇ ਭਾਰਤ ਵਾਸਤੇ ਬਹੁਤ ਅਹਿਮ ਨੇ। ਨਾਲ ਹੀ ਪੰਜਾਬ ਵਾਸਤੇ ਵੀ ਬਹੁਤ ਮਹੱਤਵਪੂਰਨ ਨੇ, ਕਿਉਂਕਿ ਇਸ ਰਾਜ ਤੋਂ ਬਾਹਰ, ਪੰਜਾਬ ਤੋਂ ਬਾਹਰ ਸਾਰੀ ਦੁਨੀਆ 'ਚ ਕੈਨੇਡਾ ਹੀ ਇੱਕ ਇਹੋ ਜਿਹੀ ਥਾਂ ਵਾ ਜਿੱਥੇ ਇੰਨੇ ਪੰਜਾਬੀ ਅਤੇ ਸਿੱਖ ਚੋਣਾਂ 'ਚ ਹਿੱਸਾ ਲੈ ਰਹੇ ਨੇ। ਪਿਛਲੀਆਂ ਚੋਣਾਂ 'ਚ 308 ਮੈਂਬਰ ਪਾਰਲੀਮੈਂਟ ਵਿੱਚੋਂ 8 ਐਮਪੀ ਅਜਿਹੇ ਸਨ ਜਿਨ੍ਹਾਂ ਦਾ ਪੰਜਾਬ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਵਾਸਤਾ ਸੀ। ਹੁਣ ਟੋਟਲ ਸੀਟਾਂ ਹੋ ਗਈਆਂ 338, ਜਿਨ੍ਹਾਂ ਵਾਸਤੇ 40 ਤੋਂ ਵੱਧ ਉਮੀਦਵਾਰ ਜਿਹੜੇ ਆ ਉਹ ਭਾਰਤੀ ਮੂਲ ਦੇ ਨੇ ਅਤੇ ਇਹਨਾਂ ਵਿੱਚੋਂ ਬਹੁਤੇ ਪੰਜਾਬੀ ਤੇ ਸਿੱਖ ਨੇ। ਇਹ ਕਰੀਬ 25 ਸੀਟਾਂ ਵਿੱਚ ਹਿੱਸਾ ਲੈ ਰਹੇ ਆ। ਤਿੰਨ ਇਹੋ ਜਿਹੀਆਂ ਸੀਟਾਂ ਜਿਨ੍ਹਾਂ 'ਚ ਉੱਥੇ ਸੀਟਾਂ ਨੂੰ ਰਾਈਡਿੰਗ ਕਹਿੰਦੇ ਆ, ਜਿੱਥੇ ਚਾਰੇ ਉਮੀਦਵਾਰ ਜਿਹੜੇ ਆ ਪੰਜਾਬੀ ਨੇ। ਇਹ ਨੇ ਸਰੀ ਨਿਊਟਨ, ਸਰੀ ਸੈਂਟਰ, ਇਹ ਸੀਟਾਂ ਉੱਥੋਂ ਬ੍ਰਿਟਿਸ਼ ਕੋਲੰਬੀਆ ਦੀਆਂ ਵਾ, ਤੇ ਇੱਧਰ ਬਰੈਂਪਟਨ ਨਾਰਥ ਜਿਹੜੀ ਓਨਟਾਰੀਓ ਦੀ ਸੀਟ ਹੈ। ਇਸ ਤੋਂ ਇਲਾਵਾ ਤਿੰਨ ਹੋਰ ਸੀਟਾਂ ਦੇ ਵਿੱਚ ਤਿੰਨੇ ਹੀ ਜਿਹੜੇ ਉਮੀਦਵਾਰ ਆ ਉਹ ਪੰਜਾਬੀ ਆ। ਇਹ ਆ ਬਰੈਂਪਟਨ ਈਸਟ ਜਿਹੜੀ ਓਨਟਾਰੀਓ 'ਚ ਆ, ਕੈਲਗਰੀ ਸਕਾਈਵੁੱਡ ਅਤੇ ਐਡਮੌਂਟਨ ਮਿਲਵੁੱਡਸ, ਅਖੀਰਲੀਆਂ ਦੋਵੇਂ ਜਿਹੜੀਆਂ ਥਾਵਾਂ ਵਾ ਇਹ ਐਲਬਰਟਾ ਸਟੇਟ ਦੇ ਵਿੱਚ ਨੇ। ਪੰਜ ਛੇ ਹੋਰ ਸੀਟਾਂ ਤੇ ਸਿੱਧਾ ਮੁਕਾਬਲਾ ਪੰਜਾਬੀਆਂ 'ਚ ਆ। ਸੋ ਪੰਜਾਬੀਆਂ ਦੀ ਮੇਰੇ ਖਿਆਲ ਹੈ ਕਾਫੀ ਅਹਿਮ ਭੂਮਿਕਾ ਹੈ। ਜੇ ਆਪਾਂ ਅੰਦਾਜ਼ਾ ਲਾਈਏ ਕਿ ਕੈਨੇਡਾ ਉਹਨਾਂ ਦਾ ਮੁੱਢਲਾ ਮੁਲਕ, ਜਿਹੜਾ ਓਰੀਜਨਲ ਕੰਟਰੀ ਨਹੀਂ ਸੀਗਾ, ਇਹ ਮੁਲਕ ਜਿਹੜਾ ਵਾ ਕੈਨੇਡਾ ਉਹਨਾਂ ਨੇ ਅਪਣਾਇਆ, ਯਾਨੀ ਅਡਾਪਟਡ ਕੰਟਰੀ ਆ ਉਹਨਾਂ ਦਾ।
ਜੀ। ਸੋ ਸੰਧੂ ਸਾਹਿਬ, ਅਗਲਾ ਸਵਾਲ, ਜਿਹੜੇ ਪੰਜਾਬੀ ਕੈਨੇਡਾ ਦੇ ਵਿੱਚ ਇਲੈਕਸ਼ਨ ਲੜ ਰਹੇ ਨੇ, ਇਹਨਾਂ ਦਾ ਪਿਛੋਕੜ ਕੀ ਹੈ? ਇਹ ਕੋਈ ਟਰਾਂਸਪੋਰਟਰ ਨੇ ਜਾਂ ਫਿਰ ਰੀਅਲਟਰ ਨੇ? ਕਿਹੋ ਜਿਹਾ ਪਿਛੋਕੜ ਹੈ ਇਹਨਾਂ ਦਾ?
ਦੇਖੋ, ਬਹੁਤੇ ਕੈਂਡੀਡੇਟਸ ਦਾ ਪਿਛੋਕੜ, ਯਾਨੀ ਜੇ ਆਪਾਂ ਉਹਨੂੰ ਕਹੀਏ ਪ੍ਰੋਫਾਈਲ ਜਿਹੜਾ ਵਾ, ਉਹ ਰਲਿਆ ਮਿਲਿਆ ਵਾ। ਇੱਕ ਤੇ ਬਹੁਤ ਜਿਹੜੀ ਇੰਪੋਰਟੈਂਟ ਚੀਜ਼ ਆ ਵੀ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਵਾ ਉਹ ਚੋਣਾਂ ਦੇ ਵਿੱਚ ਹਿੱਸਾ ਲੈ ਰਹੀਆਂ ਵਾ। ਮੇਰੇ ਖਿਆਲ 1/3 ਜਿਹੜੀਆਂ ਵਾ ਉਹ ਔਰਤਾਂ ਵਾ। ਕੁਝ ਰੀਅਲਟਰਸ ਵੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਪਣੇ ਉੱਥੇ ਰੀਅਲ ਏਸਟੇਟ ਦਾ ਕੰਮ ਬਹੁਤ ਸਾਰੇ ਪੰਜਾਬੀ ਜਿਹੜੇ ਔਰ ਸਿੱਖ ਕਰ ਰਹੇ ਆ। ਬਹੁਤ ਸਾਰੇ ਵਕੀਲ ਆ, ਇਹ ਬਹੁਤ ਇੱਕ ਇੰਟਰਸਟਿੰਗ ਦਿਲਚਸਪ ਗੱਲ ਆ। ਇੱਕ ਆਰਮੀ ਆਫੀਸਰ ਹਰਜੀਤ ਸੱਜਣ, ਉਹ ਵੀ ਲਿਬਰਲ ਟਿਕਟ ਤੋਂ ਵੈਨਕੂਵਰ ਸਾਊਥ ਤੋਂ ਚੋਣ ਲੜ ਰਿਹਾ। ਸੋ ਇੱਕ ਤਰੀਕੇ ਨਾਲ ਮਿਲਿਆ ਜੁਲਿਆ ਜਿਹਾ ਮਿਕਸ ਜਿਹਾ ਪ੍ਰੋਫਾਈਲ ਹੈ।
ਸੋ ਸੰਧੂ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਕਿੰਗ ਮੇਕਰ ਕੁਝ ਇਸ ਤਰ੍ਹਾਂ ਦਾ ਹੋ ਸਕਦਾ ਹੈ ਕਿ ਉਹ ਖਾਸ ਭੂਮਿਕਾ ਰਹੇ ਉਹਨਾਂ ਦੀ?
ਨਹੀਂ, ਕਿੰਗ ਮੇਕਰ ਤੇ ਮੇਰੇ ਖਿਆਲ ਹਾਲੀ ਉਸ ਇੰਪੋਰਟੈਂਟ ਰੋਲ ਦੇ ਵਿੱਚ ਤੇ ਨਹੀਂ ਆਏ ਵੀ ਉਹ ਕਿੰਗ ਮੇਕਰ ਹੋ ਸਕਣ, ਪਰ ਉਹਨਾਂ ਦੀ ਭੂਮਿਕਾ ਕਾਫੀ ਅਹਿਮ ਜ਼ਰੂਰ ਆ। ਜਿਹੜੀ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਗਵਰਨਮੈਂਟ ਸੀ, ਉਹਦੀ ਪਿਛਲੀ ਕੈਬਨਿਟ ਦੇ ਵਿੱਚ ਦੋ ਮੰਤਰੀ ਪੰਜਾਬੀ ਔਰ ਦੋਵੇਂ ਸਿੱਖ ਸੀ, ਬਲ ਗੋਸਲ ਅਤੇ ਟਿਮ ਉੱਪਲ। ਉਹਨਾਂ ਚੋਂ ਇੱਕ ਜਿਹੜੇ ਆ ਪਗੜੀ ਬੰਨ੍ਹਦੇ ਸੀਗੇ। ਐਤਕੀ ਸਾਰੀਆਂ ਹੀ ਪਾਰਟੀਆਂ ਨੇ ਪੰਜਾਬੀਆਂ ਅਤੇ ਸਿੱਖਾਂ ਵਿੱਚ ਵਿਸ਼ਵਾਸ ਜਤਾਇਆ ਹੈ।
ਸਭ ਤੋਂ ਜ਼ਿਆਦਾ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਉਮੀਦ ਸੀਗੀ, ਲਿਬਰਲ ਪਾਰਟੀ ਨੇ ਟਿਕਟਾਂ ਦਿੱਤੀਆਂ। ਕਰੀਬ ਆਲਮੋਸਟ 25 ਸੀਟਾਂ ਜਿਹੜੀਆਂ ਵਾ ਲਿਬਰਲ ਪਾਰਟੀ ਨੇ ਪੰਜਾਬੀਆਂ ਨੂੰ, ਸਿੱਖਾਂ ਨੂੰ ਦਿੱਤੀਆਂ। ਉਸ ਤੋਂ ਬਾਅਦ ਕੰਜ਼ਰਵੇਟਿਵ ਪਾਰਟੀ ਆ ਤੇ ਫਿਰ ਐਨਡੀਪੀ। ਐਨਡੀਪੀ ਨੇ 5-6 ਪੰਜਾਬੀਆਂ ਨੂੰ ਟਿਕਟਾਂ ਦਿੱਤੀਆਂ। ਸੋ ਜਿਹੜੀ ਮਰਜ਼ੀ ਪਾਰਟੀ ਸੱਤਾ 'ਚ ਕਾਸਿਫ ਉੱਥੇ ਆ ਜਾਵੇ, ਪੰਜਾਬੀ ਉੱਥੋਂ ਦੀ ਮੰਤਰੀ ਮੰਡਲ ਦੇ ਵਿੱਚ ਜ਼ਰੂਰ ਹੋਣਗੇ। ਮੇਰਾ ਖਿਆਲ ਹੈ ਕਿ ਸ਼ਾਇਦ ਦੋ ਤੋਂ ਜ਼ਿਆਦਾ ਹੀ ਹੋਣਗੇ।
ਜੀ ਸੰਧੂ ਸਾਹਿਬ, ਅਗਰ ਆਪਾਂ ਭਾਰਤੀਆਂ ਦੀ, ਆਪਣੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਕਿੰਨੇ ਕੁ ਪੰਜਾਬੀ ਨੇ ਔਰ ਜਿਹੜੇ ਕਿੰਨੀ ਕੁ ਤਾਦਾਦ ਹੈ ਔਰ ਸਿਆਸਤ ਦੇ ਵਿੱਚ ਉਹਨਾਂ ਨੂੰ ਕੀ ਢੁਕਵੀਂ ਥਾਂ ਮਿਲੀ ਹੈ ਕੋਈ?
ਭਾਰਤੀ ਮੂਲ ਦੇ ਲੋਕਾਂ ਦੀ ਕੈਨੇਡਾ 'ਚ ਕਰੀਬ 1.3 ਮਿਲੀਅਨ ਦੀ ਆਬਾਦੀ, ਯਾਨੀ 13 ਕੁ ਲੱਖ ਲੋਕ ਜਿਹੜਾ ਪਿਛਲਾ ਸੈਂਸਸ ਸੀ ਉਹਦੇ ਹਿਸਾਬ ਨਾਲ ਹੈਗੇ ਆ। ਇਹਨਾਂ ਚੋਂ ਅੱਧੇ ਤੋਂ ਜ਼ਿਆਦਾ ਪੰਜਾਬੀ ਨੇ। ਸਿੱਖਾਂ ਦੀ ਆਬਾਦੀ ਜਿਹੜੀ ਹੈ ਕੈਨੇਡਾ 'ਚ ਕਿਹਾ ਜਾਂਦਾ ਵੀ ਕਰੀਬ 5 ਲੱਖ ਦੇ ਕਰੀਬ ਆ। ਬਰੈਂਪਟਨ ਵਰਗੇ ਜਿਹੜੇ ਸ਼ਹਿਰ ਹੈ, ਉੱਥੇ ਪੰਜਾਬੀ ਤੇ ਸਿੱਖ ਜਿਹੜੇ ਆਲਮੋਸਟ 18% ਆ। ਮੈਂ ਭਾਰਤੀ ਮੂਲ ਦੇ ਲੋਕਾਂ ਬਾਰੇ ਤੇ ਬਹੁਤਾ ਨਹੀਂ ਕਹਿ ਸਕਦਾ, ਪਰ ਕੈਨੇਡਾ ਦੀ ਸਿਆਸਤ 'ਚ ਸਿੱਖ ਭਾਈਚਾਰੇ ਨੂੰ ਸਹੀ ਅਤੇ ਢੁਕਵੀਂ ਥਾਂ ਬਿਲਕੁਲ ਮਿਲ ਰਹੀ ਆ।
ਅਤੇ ਸੰਧੂ ਸਾਹਿਬ, ਪੰਜਾਬੀ ਨੇ, ਸਿੱਖ ਨੇ, ਇਹ ਕੁਝ ਕੁ ਥਾਵਾਂ ਤੇ ਹੀ ਸਿਆਸਤ ਕਰਦੇ ਨੇ, ਜਿਹੜੇ ਥਾਵਾਂ ਤੇ ਜਿਵੇਂ ਕਿ ਬਰੈਂਪਟਨ ਹੋ ਗਿਆ, ਕੈਲਗਰੀ ਹੋ ਗਿਆ, ਇੱਕ ਦੋ ਹੋਰ ਥਾਵਾਂ ਸਰੀ ਨੇ, ਜਾਂ ਇਸ ਤੋਂ ਜ਼ਿਆਦਾ ਵੀ ਵੱਡਾ ਦਾਇਰਾ ਇਹਨਾਂ ਦਾ?
ਹਾਂ, ਇਹ ਠੀਕ ਆ ਕਿ ਆਪਣੇ ਲੋਕ ਜ਼ਿਆਦਾ ਬਰੈਂਪਟਨ, ਮਿਸੀਸਾਗਾ, ਇਹ ਜਿਹੜਾ ਓਨਟਾਰੀਓ ਸਟੇਟ ਆ, ਉਧਰ ਐਡਮੌਂਟਨ, ਕੈਲਗਰੀ ਐਲਬਰਟਾ ਦੀ ਸਟੇਟ ਆ, ਫਿਰ ਸਰੀ ਤੇ ਵੈਨਕੂਵਰ ਬ੍ਰਿਟਿਸ਼ ਕੋਲੰਬੀਆ, ਇਹਨਾਂ ਇਲਾਕਿਆਂ ਦੇ ਵਿੱਚ ਜ਼ਿਆਦਾ ਰਹਿੰਦੇ ਆ। ਵੈਸੇ ਤਾਂ ਹੁਣ ਵਿਨੀਪੈਗ ਵਗੈਰਾ ਦੇ ਵਿੱਚ ਵੀ ਕਾਫੀ ਹੈਗੇ ਆ, ਔਰ ਕਿਉਂਕਿ ਉੱਥੇ ਜ਼ਿਆਦਾ ਇਹ ਵੱਡੀ ਤਾਦਾਦ ਦੇ ਵਿੱਚ ਆ, ਸੋ ਆਬਵੀਅਸਲੀ ਸਿਆਸਤ ਵੀ ਉੱਥੋਂ ਹੀ ਕਰ ਰਹੇ ਆ ਔਰ ਚੋਣ ਮੈਦਾਨ ਵੀ ਉੱਥੋਂ ਹੀ ਉਤਰੇ ਆ। ਪਰ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਚੋਣਾਂ 'ਚ ਦੇਖੀ ਗਈ ਆ, ਮੈਨੂੰ ਯਾਦ ਨਹੀਂ ਵੀ ਪਿਛਲੀਆਂ ਚੋਣਾਂ 'ਚ ਵੀ ਇਹੋ ਜਿਹਾ ਟ੍ਰੈਂਡ ਸੀ ਕਿ ਨਹੀਂ, ਪਰ ਇਹਨਾਂ ਚੋਣਾਂ 'ਚ ਬਹੁਤ ਸਾਰੇ ਪੰਜਾਬੀ ਤੇ ਸਿੱਖ ਉਮੀਦਵਾਰ ਜਿਹੜੇ ਆ, ਉਹਨਾਂ ਨੂੰ ਸਿਆਸੀ ਪਾਰਟੀਆਂ ਨੇ ਉਹਨਾਂ ਜਗ੍ਹਾ ਤੋਂ ਵੀ ਨੋਮੀਨੇਟ ਕੀਤਾ ਜਿੱਥੇ ਬਹੁਤੇ ਪੰਜਾਬੀ ਜਾਂ ਸਿੱਖ ਨਹੀਂ ਵਸਦੇ। ਇੱਕ ਜਗ੍ਹਾ ਜਿਵੇਂ ਹੈ ਫੋਰ ਐਗਜ਼ਾਮਪਲ ਬ੍ਰਿਟਿਸ਼ ਕੋਲੰਬੀਆ 'ਚ ਕੈਮਲੂਪ, ਓਨਟਾਰੀਓ ਦੇ ਵਿੱਚ ਇੱਕ ਹੋਰ ਜਗ੍ਹਾ ਵਾ ਕਿਚਨਰ ਸੈਂਟਰ। ਇਸੇ ਤਰ੍ਹਾਂ ਇੱਕ ਪੰਜਾਬੀ ਔਰਤ ਨੂੰ ਮੌਂਟਰੀਅਲ ਦੇ ਨੇੜੇ ਦੀ ਰਾਈਡਿੰਗ ਦੀ ਟਿਕਟ ਦਿੱਤੀ ਗਈ ਆ। ਇਸ ਇਲਾਕੇ 'ਚ ਤੁਹਾਨੂੰ ਪਤਾ ਹੀ ਆ ਮੌਂਟਰੀਅਲ ਜਿਹੜਾ ਵਾ, ਉਸ ਇਲਾਕੇ 'ਚ ਜ਼ਿਆਦਾ ਫ੍ਰੈਂਚ ਬੋਲਣ ਵਾਲੇ ਲੋਕ ਰਹਿੰਦੇ ਆ। ਸੋ ਇਸ ਤੋਂ ਜ਼ਾਹਿਰ ਹੈ ਕਿ ਆਪਣੀ ਨਵੀਂ ਪੀੜ੍ਹੀ ਜਿਹੜੀ ਆ ਹੁਣ ਕੈਨੇਡਾ ਦੀ ਮੁੱਖ ਧਾਰਾ ਵਿੱਚ ਵੀ ਆਉਣ ਲੱਗ ਪਈ ਆ।
ਸੋ ਸੰਧੂ ਸਾਹਿਬ, ਕੈਨੇਡਾ ਦੀਆਂ ਇਲੈਕਸ਼ਨਸ ਹੋ ਰਹੀਆਂ ਨੇ, ਇਹਦੇ ਵਿੱਚ ਮੁੱਖ ਮਸਲੇ ਕਿਹੜੇ ਨੇ? ਕਿ ਪੰਜਾਬੀਆਂ ਦੇ, ਖਾਸ ਤੌਰ ਤੇ ਸਿੱਖਾਂ ਦੇ ਵੀ ਕੋਈ ਮਸਲੇ ਹੈਗੇ ਨੇ?
ਦੇਖੋ ਜੀ, ਜ਼ਿਆਦਾ ਤਾਂ ਕੈਨੇਡਾ ਦੇ ਆਪਣੇ ਮਸਲੇ ਹੀ ਆ ਇਹਨਾਂ ਚੋਣਾਂ 'ਚ। ਜਿਹੜਾ ਵਾ ਤੁਹਾਨੂੰ ਪਤਾ ਹੀ ਹੈ, health care, old age security, ਇਹ ਬੜੇ ਵੱਡੇ ਮਸਲੇ ਉੱਥੇ ਬਣੇ ਆ, ਇਹਨਾਂ ਬਾਰੇ ਕਾਫੀ ਗੱਲ ਹੋ ਰਹੀ ਆ। ਪਰ ਕੁਝ ਸੰਸਥਾਵਾਂ ਜਿਵੇਂ ਕਿ World Sikh Organisation of Canada, ਉਹਨਾਂ ਨੇ ਪੰਜਾਬੀਆਂ ਦੇ ਤੇ ਸਿੱਖ ਮਸਲੇ ਵੀ ਚੁੱਕੇ ਨੇ। ਉਹਨਾਂ ਮੰਗ ਕੀਤੀ ਹੈ ਕਿ ਸਿਆਸੀ ਪਾਰਟੀਆਂ ਜਿਹੜੀਆਂ ਵਾ ਸਾਰੀਆਂ ਸਿਆਸੀ ਪਾਰਟੀਆਂ ਇਹ ਦੱਸਣ ਕਿ ਜਿਹੜੀ ਸਿੱਖ ਹੈ ਜਿਹੜੇ ਆਪਣੀ ਦਸਤਾਰ ਪਾ ਕੇ ਕੰਮਕਾਜ ਕਰ ਸਕਦੇ ਕਿ ਨਹੀਂ। ਇਸੇ ਤਰ੍ਹਾਂ ਹੀ ਜਿਹੜਾ ਫੈਮਿਲੀ ਇਮੀਗ੍ਰੇਸ਼ਨ ਹੈ, ਇਹ ਇੱਕ ਬਹੁਤ ਵੱਡਾ ਮਸਲਾ ਬਣਿਆ, ਕਿਉਂਕਿ ਜਿਹੜੀ ਪਿਛਲੀ ਸਰਕਾਰ ਸੀ ਕੰਜ਼ਰਵੇਟਿਵ, ਉਹਨਾਂ ਨੇ ਸਕਿਲਡ ਕੈਟਾਗਰੀ ਨੂੰ ਜ਼ਿਆਦਾ ਬੜਾਵਾ ਦਿੱਤਾ ਸੀ। ਸੋ ਉਹ ਚਾਹ ਰਹੇ ਆ ਵੀ ਫੈਮਿਲੀਜ਼ ਇਕੱਠੀਆਂ ਹੋਣ। ਸੋ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਕਿਹਾ ਵਾ ਵੀ ਤੁਸੀਂ ਆਪਣਾ ਦੱਸੋ ਵੀ ਕੀ ਤੁਹਾਡਾ ਫੈਮਿਲੀ ਇਮੀਗ੍ਰੇਸ਼ਨ ਬਾਰੇ ਤੁਹਾਡੀ ਕੀ ਪੋਜੀਸ਼ਨ ਹੈ।
ਜੀ ਸੰਧੂ ਸਾਹਿਬ, ਤੁਹਾਡੀ ਗੱਲਬਾਤ ਤੋਂ ਲੱਗਦਾ ਹੈ ਕਿ ਸਿਆਸਤ ਦੇ ਵਿੱਚ ਜਿਹੜੇ ਪੰਜਾਬੀ ਨੇ ਭਾਰਤ ਦੇ ਵਿੱਚੋਂ, ਪੰਜਾਬੀ ਖਾਸ ਤੌਰ ਤੇ ਉੱਤੇ ਕਾਫੀ ਐਕਟਿਵ ਨੇ। ਸਾਡਾ ਮੁਲਕ ਇਸ ਚੀਜ਼ ਦਾ ਕੋਈ ਫਾਇਦਾ ਲੱਗਦਾ ਕੋਈ ਲੈ ਰਿਹਾ, ਤੁਹਾਨੂੰ ਲੱਗ ਰਿਹਾ?
ਬਹੁਤ ਚੰਗਾ ਸਵਾਲ ਆ ਕਾਸਿਫ। ਅਫਸੋਸ ਨਾਲ ਕਹਿਣਾ ਪੈਂਦਾ ਕਿ ਭਾਰਤ ਸਰਕਾਰ ਕੈਨੇਡਾ 'ਚ ਪੰਜਾਬੀਆਂ ਦੀ ਅਤੇ ਸਿੱਖਾਂ ਦੀ ਵੱਧ ਰਹੀ ਹੋਂਦ ਦਾ ਕੋਈ ਫਾਇਦਾ ਨਹੀਂ ਉਠਾ ਰਹੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪਿੱਛੇ ਜੇ ਉੱਥੇ ਗਏ ਤਾਂ ਉਹਨਾਂ ਨੇ ਨਾ ਤਾਂ ਪੰਜਾਬੀਆਂ ਦੇ ਅਤੇ ਸਿੱਖਾਂ ਦੇ ਮਸਲੇ ਜਿਹੜੇ ਆ ਉਹ ਜਿਹੜੀ ਕੈਨੇਡਾ ਦੀ ਸਰਕਾਰ ਹੈ ਉਹਦੇ ਨਾਲ ਚੁੱਕੇ, ਤੇ ਨਾ ਹੀ ਇਹਨਾਂ ਦੇ ਉੱਥੋਂ ਦੇ ਕਿਸੇ ਜਿਹੜੇ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਵਫਦ ਨੂੰ ਉਹਨਾਂ ਦੇ ਖਾਸ ਤੌਰ ਤੇ ਮਿਲੇ ਵੀ ਉਹ। ਠੀਕ ਹੈ, ਟੋਰਾਂਟੋ 'ਚ ਮਿਲੇ, ਲੇਕਿਨ ਖਾਸ ਕਿਸੇ ਵਫਦ ਨੂੰ ਨਹੀਂ ਮਿਲੇ। ਚਾਹੀਦਾ ਤੇ ਇਹ ਸੀ ਮੇਰੇ ਹਿਸਾਬ ਨਾਲ ਕਿ ਉਹ ਆਪਣੇ ਨਾਲ ਪੰਜਾਬ ਸਰਕਾਰ ਦਾ ਇੱਕ ਵਫਦ ਨਾਲ ਲੈ ਕੇ ਜਾਂਦੇ, ਸੋ that India ਦੇ ਵਿੱਚ ਪੰਜਾਬੀ ਜਿਹੜੇ ਬਾਹਰ ਵਸਦੇ ਆ ਉਹ ਜਾ ਕੇ ਇੱਥੇ ਆ ਕੇ ਇਨਵੈਸਟ ਕਰਦੇ, ਪੰਜਾਬ 'ਚ ਇਨਵੈਸਟ ਕਰਦੇ। ਮੈਂ ਇਸ ਸਭ ਵਾਸਤੇ ਜਿਹੜੀ ਆਪਣੀ ਭਾਰਤੀ ਵਿਦੇਸ਼ ਮੰਤਰਾਲੇ ਆ ਤੇ ਆਪਣੀ ਜਿਹੜੀ ਹਾਈ ਕਮਿਸ਼ਨ ਆ ਉਹਨੂੰ ਜ਼ਿੰਮੇਵਾਰ ਠਹਿਰਾਉਣਾ ਵਾ। ਬਾਹਰ ਵਸਦੇ ਪੰਜਾਬੀ ਕੈਨੇਡਾ ਅਤੇ ਭਾਰਤ ਦਰਮਿਆਨ ਚੰਗੇ ਤਾਲੁਕਾਤ ਵਿੱਚ ਬਹੁਤ ਵੱਡੀ, ਇਹ ਮੇਰਾ ਮੰਨਣਾ ਵਾ, ਭੂਮਿਕਾ ਨਿਭਾ ਸਕਦੇ ਆ, ਪਰ ਇਹ ਤਦ ਹੀ ਹੋ ਸਕਦਾ ਜੇ ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲੀਏ। ਅਨਫੋਰਚੂਨੇਟਲੀ ਇਹ ਹਾਲੀ ਨਹੀਂ ਹੋ ਰਿਹਾ। ਮੇਰਾ ਖਿਆਲ ਆ ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਵਾ ਔਰ ਤਾਂ ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਤਾਲੁਕਾਤ ਆ ਉਹ ਵੀ ਬਿਹਤਰ ਹੋ ਸਕਦੇ।
ਸੋ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੇ ਸਾਡੀ ਸਿਆਸੀ ਸਮੀਖਿਆ ਦੇ ਵਿੱਚ ਹਿੱਸਾ ਲਿਆ ਔਰ ਆਪਣੇ ਮਹੱਤਵਪੂਰਨ ਵਿਚਾਰਾਂ ਨਾਲ ਸਾਡੇ ਦਰਸ਼ਕਾਂ ਨੂੰ ਰੂਬਰੂ ਕਰਾਇਆ।
Thank you.
ਫਿਲਹਾਲ ਇਸ ਸਿਆਸੀ ਸਮੀਖਿਆ ਦੇ ਵਿੱਚ ਇੰਨਾ ਹੀ, ਅਗਲੇ ਹਫਤੇ ਜ਼ਰੂਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਨਮਸਕਾਰ, ਧੰਨਵਾਦ।